ਨੂੰ ਚਾਰ ਮੋਹਰਾਂ ਲੱਗੀਆਂ ਸੀ ਤੇ ਮੈਨੂੰ ਤਾਂ ਵੈਸੇ ਯਕੀਨ ਜਿਹਾ ਨਹੀਂ ਗਾ ਸੀ ਵੀ ਚਾਰ ਮੋਹਰਾਂ ਲੱਗੀਆਂ ਹੋਣਗੀਆਂ। ਠੀਕ ਹੈ, ਪਰ ਵਿੱਚੋਂ ਨਿਕਲੇ ਆ। ਅਖੀਰ ਇਹਨੇ ਚਾਰ ਮੋਹਰਾਂ ਖਾਧੀਆਂ ਵਾ ਤੇ ਪੰਜਵੀਂ ਵੀ ਖਾਧੀ ਆ ਇਹਨੇ। ਲੱਗੀ ਜੋ ਮੋਹਰ। ਠੀਕ ਹੈ ਜੀ। ਉਰਦੂ ਦੀ ਆ ਪਰ ਬੜਾ ਮਹੱਤਵ। ਪੰਜ ਛੇ ਮਾਦੀ ਲੋ, ਵੇਖ ਲਓ, ਬਹਿਣੀ ਖਲੋਣੀ ਇਹਦੀ। ਠੀਕ ਹੈ ਜੀ। ਆ ਜੀ ਛੁਰੀ ਮਾਦੀ ਤੇ ਬੜੀਆਂ ਲੰਬੀਆਂ ਡਾਰਾਂ ਇਸ ਮਾਦੀ ਦੀਆਂ, ਚਾਰ ਤੋਂ ਪਾਰ ਹੀ ਬਿੰਦੀ ਰਹੀ ਆ ਸਟੈਂਪਾਂ ਲਵਾ ਕੇ। ਠੀਕ ਆ। ਛੱਤ ਕਿਹੜੀ? ਬਹੁਤ ਚੰਗੇ ਕਬੂਤਰ ਸਾਂਭੇ ਹੋਏ ਭਰਾ ਨੇ, ਜੋੜੇ ਪਾਏ ਹੋਏ ਆ ਸਾਰੇ। ਲਓ ਜੀ, ਗੋਲਡਨ ਵਾਲੇ ਖੁਸ਼ ਹੋ ਜਾਣ ਜੀ। ਆਜੋ ਗੋਲਡਨ। ਠੀਕ ਹੈ ਜੀ, ਆ ਜਾਓ ਗੋਲਡਨ। ਲਓ ਜੀ, ਆ ਜਾਓ। ਉਸ ਮਾਦੀ ਨੂੰ ਚਾਰ ਮੋਹਰਾਂ ਲੱਗੀਆਂ ਸੀ ਤੇ ਪੰਜਵੀਂ ਮੈਂ ਵੇਖ ਲਈ ਆ ਕੇ। ਉਹਦਾ ਰੇਟ ਇਹਨਾਂ ਨੇ ਨਾਲ ਹੀ ਫੱਟ ਇੰਨਾ ਤਿੰਨ ਹਜ਼ਾਰ, ਪੈਂਤੀ ਸੌ ਹੈ, ਇੱਥੋਂ ਤੱਕ ਲੈ ਗਏ ਤੁਸੀਂ ਵੀ ਤਿੰਨ ਹਜ਼ਾਰ ਤੋਂ ਤੇ ਘਟਣਾ ਹੀ ਨਹੀਂ, ਘਟਣਾ ਹੀ ਨਹੀਂ ਅਸੀਂ ਹੈ। ਤੇ ਬਾਬਾ ਜੀ ਫਿਰ ਆ ਗੱਲ ਉਹਦਾ ਅਸੀਂ ਤੁਹਾਨੂੰ ਠੀਕ ਆ। ਤੇ ਆਹ ਲੈ ਕੜੀ ਪਈ ਦੱਸ ਹੈ ਤੇ ਇਦਾਂ ਤਾਂ ਨਾ ਕਰੋ ਬਾਬਾ ਜੀ, ਕੜੀਆਂ ਵਾਲੇ ਤੁਸੀਂ ਸਾਂਭ ਸਾਂਭ ਰੱਖੇ ਅੰਦਰ ਹੈ। ਲੋ ਭਾਈ, ਆ ਕੜੀ ਵੇਖ ਲਓ। ਇਹ ਆ ਸੀਜ਼ਨ ਦੀ ਕਿ ਪੁਰਾਣੇ ਦੀ ਆ?
ਇਹ ਬੜਾ ਪੁਰਾਣਾ।
ਪੁਰਾਣਾ ਕਬੂਤਰ। ਅੱਛਾ। ਗੁਸਤਾਖੀ ਮਾਫ ਟੋਨੀ ਬਾਬਾ ਜੀ, ਮੈਂ ਨਾ ਵੀਡੀਓ ਸ਼ੂਟ ਕਰਨ ਡਿਆ ਤਾਂ ਕਰਕੇ ਫੋਨ ਨਹੀਂ ਚੁੱਕ ਸਕਦਾ। ਤੇ ਮੈਂ ਪਰਿੰਦੇ ਹੀ ਲੈਣ ਗਿਆ ਹੋਇਆ ਹਾਂ ਤੇ ਲੈਣ ਵੀ ਆਪਣੇ ਵੀਰ ਭਰਾ ਦੇ ਗਿਆ ਹੋਇਆ ਹਾਂ। ਸਮਝ ਲਓ ਸਾਡੀ ਜਿੰਦ ਜਾਨ ਆ ਜਿਹਦੇ ਮੈਂ ਪਰਿੰਦੇ ਲੈਣ ਗਿਆ ਤੇ ਉਹ ਰੇਟ ਨਹੀਂ ਘਟਣ ਡਿਆ। ਮੈਂ ਕਿਹਾ ਭਰਾ ਤੇਰੀ ਇੱਕ ਵੀਡੀਓ ਬਣਾ ਦਿੰਦੇ ਆ। ਓਏ ਉਹਦੀ ਵੀਡੀਓ ਬਣਾਉਣ ਡਿਆ ਪਏ, ਉਦਾਂ ਰੇਟ ਟੁੱਟਣ ਨਹੀਂ ਡਿਆ। ਨਹੀਂ ਤਾਂ ਇਦਾਂ ਹੋ ਸਕਦਾ ਵਾ, ਵੱਧ ਤੋਂ ਵੱਧ ਇੱਕ ਕੋਲ ਦੂਜੀ ਕੋਲ ਤੁਹਾਡੀ ਚੁੱਕ ਹੀ ਲਈਦੀ ਆ। ਤੇ ਗੁਸਤਾਖੀ ਮਾਫ। ਤੇ ਹੈ ਵੀ ਇੱਕ ਮੈਂ ਬਾਰਡਰ ਰੇਂਜ ਦੇ ਵਿੱਚ ਹਾਂ ਤੇ ਆਹ ਪਰਿੰਦੇ ਲੈਣ ਗਿਆ ਆ ਤੇ ਜ਼ਰੂਰੀ ਹੀ ਇਹ ਪਰਿੰਦੇ, ਹੋਰ ਨਹੀਂ ਕੋਈ ਚੱਕਰ। ਗੁਸਤਾਖੀ ਮਾਫ ਜਨਾਬ, ਆਪਾਂ ਉਸ ਵੇਲੇ ਵੀਡੀਓ 'ਚ ਨਾਂ ਲੈ ਦਈਦਾ ਵਾ। ਠੀਕ ਹੈ ਜੀ।
ਦੇਖ ਲਓ ਜੀ। ਲਓ ਜੀ, ਆ ਤੁਹਾਡੇ ਵਾਲੀ ਮਾਦੀ ਜੋ, ਚੰਗੀ ਤਰ੍ਹਾਂ ਦਾ ਸ਼ੌਂਕ ਕਰ ਲਓ ਭਾਈ, ਮੁੜ ਕੇ ਨਾ ਕਹੋ। ਆ ਲਓ ਜੀ, ਟੈਡੀ ਟੈਡੀ ਆਲਵੇਜ਼ ਰੈਡੀ, ਠੀਕ ਆ। ਲਓ ਜੀ, ਬਾਕੀ ਜੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਇੱਕ ਆਹ ਟੈਡੀ ਬੱਚਾ ਵਾ ਤੇ ਇਹਦਾ ਜੇ ਪੱਕਾ ਕਨਫਰਮ ਨਹੀਂ ਗਾ ਉਹਨਾਂ ਨੇ ਸੇਲ ਕਰਨਾ ਕਿ ਨਹੀਂ ਕਰਨਾ। ਜੇ ਮੂਡ ਬਣਿਆ ਤੇ ਇਹ ਵੀ ਵਿੱਚੇ ਸੇਲ 'ਚ ਹੀ ਜਾਏਗਾ, ਠੀਕ ਹੈ ਜੀ। ਲਓ ਮੇਰੇ ਭਰਾ, ਵੇਖ ਲਓ, ਠੀਕ ਹੈ ਜੀ, ਵੇਖ ਲਓ।
ਇਹ ਕਲਰ ਲੱਗੇ ਇਹਦੇ।
ਆਹ ਕਲਰ ਲੱਗੇ ਜੀ, ਠੀਕ ਹੈ। ਲਓ ਜੀ, ਵੇਖ ਲਓ ਮੇਰੇ ਭਰਾ। ਲਓ ਜੀ, ਚਲੋ ਆਹ ਬੱਚਾ ਆਪਾਂ ਨੂੰ ਬਹੁਤ ਵਧੀਆ ਲੱਗਾ। ਆਹ ਲਓ ਜੀ, ਕਿੱਦਾਂ ਤਹਿਖਾਨਾ ਬਣਿਆ ਹੋਇਆ ਵਾ, ਠੀਕ ਹੈ। ਇੱਧਰ ਵੱਖਰਾ ਤਹਿਖਾਨਾ, ਇੱਧਰ ਵੱਖਰਾ, ਉੱਧਰ ਵੱਖਰਾ। ਲਓ ਜੀ, ਵਿਖਾਉਂਦੇ ਆ ਕਬੂਤਰ ਆ ਸਾਰੇ ਆਪਾਂ ਸੇਲ ਕਰਨੇ ਆ। ਵੇਖੋ ਜੀ ਇਹਦੀ ਅੱਖ।
ਆਹ ਅੱਖ ਜੋ, ਠੀਕ ਹੈ ਜੀ, ਕੁੰਦਾ, ਠੀਕ ਹੈ ਜੀ। ਕੜੀ ਪਈ ਆ ਤੇ ਕੜੀ ਫਿਕਸ ਕੜੀ ਪਈ ਹੋਈ ਆ, ਵੇਖੋ ਲੱਥ ਨਹੀਂ ਸਕਦੀ ਕੜੀ ਇਹ। ਤੇ ਕੜੀ ਉੱਤੇ ਨੰਬਰ ਵੀ ਵੇਖ ਲਓ, ਪੰਝੱਤਰ ਜ਼ੀਰੋ
ਡਬਲ ਜ਼ੀਰੋ
ਪੰਝੱਤਰ ਡਬਲ ਜ਼ੀਰੋ ਨੌ। ਅੱਗੇ ਆ ਜਾਓ ਫੇਰ
ਅਠਵੰਜਾ
ਅਠਵੰਜਾ, ਫਿਰ ਇੱਕ ਸੌ ਚੁਰਾਨਵੇਂ ਤੇ ਅੱਠ, ਆਹ ਨੰਬਰ ਹੈਗਾ ਜੋ।
ਗਿਆਰਾਂ ਨੰਬਰ, ਇੱਕ ਨੰਬਰ ਕੜੀ ਦਾ ਜੀ।
ਠੀਕ ਹੈ ਜੀ, ਆਹ ਕੜੀ ਪਈ ਜੋ। ਠੀਕ ਹੈ ਜਨਾਬ, ਛੱਡੋ ਇਹਨੂੰ ਜੀ। ਤੇ ਆਹ ਕਬੂਤਰ ਜੋ ਭਾਈ ਜੀਰਾ, ਠੀਕ ਆ, ਇਹਦੇ ਪੈਰ 'ਚ ਕੜੀ ਪਈ ਆ, ਇਹਦਾ ਮੈਂ ਵੱਖਰਾ ਨੰਬਰ ਉੱਤੇ ਲਾਉਂਗਾ ਜੀ। ਲਓ ਜੀ, ਇਹ ਵੀ ਸੇਲ ਤੇ ਜੋ ਕਬੂਤਰ, ਠੀਕ ਹੈ। ਆ ਵੇਖ ਲਓ ਅੱਖ, ਠੀਕ ਹੈ ਜੀ। ਆਹ ਇਹਦਾ ਪੱਲਾ ਜੋ ਵੇਖ ਲਓ ਭਾਈ, ਸਲਾਰਾ ਜਿਹਾ ਕਬੂਤਰ ਜੋ। ਲਓ ਜੀ, ਅਠਾਰਾਂ ਨੰਬਰ ਕਿਸੇ ਨੇ ਕੜੀ ਪਾਈ ਹੋਈ ਜੋ, ਠੀਕ ਹੈ ਜੀ। ਕਹਿਣੀ ਖਲੋਣੀ ਵੇਖ ਲਓ ਕਬੂਤਰ ਦੀ, ਠੀਕ ਹੈ ਜੀ। ਲਓ ਜੀ, ਇੱਕ ਆਹ ਕਬੂਤਰ ਆ, ਠੀਕ ਹੈ ਜੀ। ਲਓ ਜੀ, ਆਹ ਕੁੰਦਾ ਕੱਟਿਆ ਜੋ ਕਬੂਤਰ, ਠੀਕ। ਮੋਹਰ ਲੱਗੀ ਹੋਈ ਆ, ਆਹ ਜਿੱਥੇ ਮੇਰਾ ਅੰਗੂਠਾ ਵੇਖੋ, ਨੀਲੇ ਰੰਗ ਦੀ ਗੋਲ ਮੋਹਰ ਲੱਗੀ ਹੋਈ ਆ, ਠੀਕ ਆ। ਵਾਜ਼ਿਆ ਹੈਗੀ ਆ ਮੋਹਰ, ਆ ਵੇਖੋ, ਠੀਕ ਹੈ ਜੀ। ਲਓ ਜੀ, ਲਓ ਜੀ, ਇੱਕ ਆਹ ਕਬੂਤਰ ਆ, ਠੀਕ ਆ। ਇਹਦਾ ਅਜੇ ਪੱਕਾ ਕਨਫਰਮ ਨਹੀਂ ਹੈਗਾ ਇਹਨਾਂ ਨੇ ਸੇਲ ਕਰਨਾ ਨਹੀਂ ਕਰਨਾ। ਜੇ ਸੇਲ ਕਰਨਾ ਹੋਇਆ ਤੇ ਭਾਈ ਇਹ ਕਬੂਤਰ ਮੈਂ ਆਪਣੇ ਘਰ ਵਾਸਤੇ ਹੀ ਖੜੂੰਗਾ, ਇਹ ਮੈਂ ਸੇਲ ਨਹੀਂ ਕਰੂੰਗਾ, ਠੀਕ ਹੈ। ਕਰਾਇਆ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਕੁੰਦਾ ਜੀ, ਠੀਕ ਹੈ ਜੀ।
ਤੇ ਤਿੰਨ ਸਟੰਪਾਂ ਜੇ।
ਜੀਰਾ ਕਬੂਤਰ ਆ, ਤੇ ਆਹ ਸਟੰਪਾਂ ਲੱਗੀਆਂ ਹੋਈਆਂ ਜੋ ਇਹਦੇ।
ਇੱਕ ਇੱਥੇ ਲੱਗੀ ਤੇ ਇੱਕ ਵਗ ਗਿਆ, ਇਹ ਲੱਗੀ ਹੈ ਭਾਈ ਇਸ ਟਾਈਮ ਕਲੀਅਰ ਜੇ।
ਲਓ ਜੀ, ਵੇਖ ਲਓ, ਠੀਕ ਆ। ਇਹ ਦੋ ਤਿੰਨ ਸਟੰਪਾਂ ਤੇ ਆ ਆ ਇੱਕ ਸਟੰਪ ਕਿਸੇ ਨੇ ਤਰਾਸ਼ੀ ਹੋਈ ਆ, ਵੇਖੋ।
ਇਹ ਕਲੀਅਰ, ਇੱਕ ਇਹ ਲੱਗੀ ਹੋਈ ਹੈ।
ਆਹੋ, ਆਹ ਤਰਾਸ਼ੀ ਹੋਈ ਕਿਸੇ ਨੇ, ਇਹਨੂੰ ਕੀ ਲੋੜ ਸੀ ਇੱਥੋਂ ਕੱਟਣ ਦੀ, ਠੀਕ ਆ। ਤੇ ਆ ਵੀ ਅਗਲੇ ਨੇ ਇੱਥੋਂ ਕੈਂਚੀ ਦੇ ਨਾਲ ਕੱਟ ਮਾਰ ਕੇ ਤਰਾਸ਼ੀ ਹੋਈ ਆ। ਸਿਆਣੇ ਖਿਡਾਰੀ ਦਾ ਕਬੂਤਰ ਆ ਜੀ। ਸਾਰੇ ਮਲਵਈਆਂ ਦਾ ਸ਼ੌਂਕ ਕਰਦੇ ਵੀਰ ਹੋਣੀ, ਭਰਾ ਹੋਣੀ, ਠੀਕ ਆ। ਤੇ ਵਿੱਚ ਇਹਨਾਂ ਕੋਲ ਦੇਸੀ ਵੀ ਹੈਗੇ ਆ, ਪਰ ਦੇਸੀ ਇਹਨਾਂ ਨੇ ਮੇਰੇ ਹਿਸਾਬ ਨਾਲ ਸੇਲ ਸੂਲ ਕਰ ਦੇਣੇ ਆ। ਤੇ ਜੇ ਸੇਲ ਕਰਨਗੇ ਤੇ ਫਿਰ ਆਪਾਂ ਇੱਕ ਦੋ ਕਬੂਤਰ ਜ਼ਰੂਰ ਇਹਨਾਂ ਕੋਲ ਲਵਾਂਗੇ ਵਿੱਚੋਂ, ਠੀਕ ਹੈ ਜੀ। ਇਹਦੇ ਵੈਸੇ ਜੋੜਾਂ ਲਈ ਸੈਟਅਪ ਥੱਲੇ ਜਿਹਾ ਰੱਖਿਆ ਹੋਇਆ ਵਾ, ਬਾਕੀ ਛੱਤ ਇਹਨਾਂ ਦੀ ਉਹ ਉੱਪਰ ਹੈਗੀ ਆ, ਠੀਕ ਆ। ਤੇ ਆਹ ਛੱਤ ਆ ਉੱਪਰ, ਵਿਖਾਉਂਦੇ ਤੁਹਾਨੂੰ। ਲਓ ਜੀ, ਆਹ ਸਾਈਡਾਂ ਵੇਖ ਲਓ, ਠੀਕ ਆ। ਜ਼ਿਆਦਾਤਰ ਮਲਵਈ ਮਲਵਈਆਂ ਦਾ ਸ਼ੌਂਕ ਕਰਦੇ ਆ, ਤੇ ਦੇਸੀ ਇਹਨਾਂ ਨੇ ਸੇਲ ਸੂਲ ਕਰਨਾ ਵਾ ਦੇਸੀ ਦਾ, ਤੇ ਕੁਝ ਦੇਸੀ ਇਹਨਾਂ ਨੇ ਸੇਲ ਕਰਨੇ ਆ, ਆਪਾਂ ਉਹਨਾਂ ਦੀ ਵੀਡੀਓ ਬਣਾਉਂਦੇ ਆ। ਲਓ ਜੀ, ਇੱਕ ਆਹ ਕਬੂਤਰ ਜੋ, ਠੀਕ ਹੈ, ਤੇ ਇਹਨੂੰ ਲੱਗੀ ਉਰਦੂ ਦੀ ਮੋਹਰ। ਲਓ ਭਾਈ, ਆਹ ਮੋਹਰ ਲੱਗੀ ਜੀ ਉਰਦੂ ਦੀ, ਠੀਕ ਆ। ਇਹ ਵੀ ਸੇਲ ਹੈਗਾ ਜੋ।
ਤੰਗ ਜਾ ਸਕਦਾ ਜਿਹੜਾ ਵੀ
ਇਹ ਵੀ ਵੀਰ ਜੀ ਅੰਮ੍ਰਿਤਸਰ ਦਾ ਕਬੂਤਰ ਹੈਗਾ ਜੋ ਆੜ। ਇਹ ਤੋਂ ਪਹਿਲਾਂ ਜਿਹੜਾ ਕਰਾਇਆ ਉਹ ਪਾਰ ਦਾ, ਉਹ ਬੋਲਣ ਡਿਆ। ਇਹ ਅੰਮ੍ਰਿਤਸਰ ਦਾ ਕਬੂਤਰ ਹੈਗਾ ਕਿਸੇ ਦਾ, ਠੀਕ ਹੈ। ਆ ਵੇਖ ਲਓ, ਲਓ ਜੀ, ਛੱਡ। ਲਓ ਜੀ, ਇੱਕ ਆਹ ਕਬੂਤਰ ਜੋ ਇਹ ਰੰਗਾਂ ਦੇ ਆਇਆ ਕਬੂਤਰ ਆ, ਵੇਖ ਲਓ। ਠੀਕ ਹੈ ਜੀ, ਰੰਗ ਵਿਖਾ ਦਿਓ ਲੱਗੇ ਜੀ ਥੱਲੇ। ਲਓ ਜੀ, ਆਹ ਰੰਗ ਲੱਗੇ ਜੋ, ਇੱਧਰ ਆਹ ਰੰਗ ਲੱਗੇ ਜੋ। ਠੀਕ ਹੈ ਜੀ। ਲਓ ਜੀ, ਇੱਕ ਆਹ ਜੋ ਟੈਡੀ ਟੈਡੀ ਆਲਸ ਰੈਡੀ। ਠੀਕ ਹੈ ਜੀ, ਕਰਾਇਓ ਕੁੰਦੇ ਦਾ ਸ਼ੌਂਕ। ਆਹ ਕੁੰਦਾ ਜੋ ਇਹਦਾ, ਠੀਕ ਹੈ। ਇਹ ਵੀ ਭਾਈ ਸੇਲ ਤੇ ਹੈਗਾ ਜੋ। ਠੀਕ ਹੈ ਜੀ।
ਆਪਣੀ
ਆਹ ਪਈ ਹੋਈ ਇਹਦੇ ਬੈਰ 'ਚ ਪੱਕੀ ਗੜੀ। ਲਓ ਜੀ, ਇੱਕ ਆਹ ਕਬੂਤਰ ਜੋ, ਠੀਕ ਹੈ, ਇਹ ਵੀ ਭਾਈ ਸੇਲ ਤੇ ਹੈਗਾ ਜੋ। ਠੀਕ ਹੈ। ਲਓ ਜੀ, ਆਹ ਜੋ ਇਹਦਾ ਕੁੰਦਾ, ਕਿਆ ਬਾਤ ਹੈ ਕੁੰਦੇ ਦੀ ਜੀ। ਲਓ ਜੀ, ਆਹ ਕੁੰਦਾ ਜੋ, ਛੱਡੋ ਇਹਨੂੰ ਉੱਤੇ। ਇਹ ਆ ਜੇ ਜੀ ਭਾਈ ਬਹਿਣੀ। ਠੀਕ ਹੈ ਜੀ। ਲਓ ਜੀ, ਆਹ ਨਸਲ ਬਹੁਤ ਘੱਟ ਲੋਕਾਂ ਕੋਲ ਹੁੰਦੀ ਆ। ਠੀਕ ਆ, ਆਹ ਪੱਲਾ ਵੇਖ ਲਓ ਪਹਿਲਾਂ ਇਹਦਾ, ਫਿਰ ਇਹਦੀ ਅੱਖ ਵਿਖਾਓ ਜੀ।
ਪੰਜ ਸਾਲ ਲਗਾਤਾਰ ਬਾਜ਼ੀਆਂ ਉੱਡਦਾ ਜੀ।
ਲਓ ਜੀ, ਇਹਨੂੰ ਕਹਿੰਦੇ ਆ ਤੁਸੀਂ ਬਟੇਰਾ ਕਹਿ ਲਓ, ਵਲੀ ਵਾਲਾ ਕਹਿ ਲਓ, ਕੁਛ ਵੀ ਕਹਿ ਸਕਦੇ।
ਇਹਦਾ ਪਿਓ ਉੱਧਰ ਪਿਆ, ਉਹਦਾ ਵੀ ਸ਼ੌਂਕ ਕਰਾਉਂਦੇ ਆਪਾਂ।
ਠੀਕ ਆ। ਲਓ ਜੀ, ਆ ਜਾਓ, ਠੀਕ ਹੋ ਗਿਆ। ਲਓ ਜੀ, ਆਹ ਮਾਦੀ ਆ ਇੱਕ।
ਪਾਉਣੀ ਤੇ ਪਾ ਸਕਦੇ ਜੀ ਵਿੱਚ।
ਠੀਕ ਆ, ਆਹੋ ਆ ਵੇਖ ਲਓ, ਕੁੰਦੇ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਆਹ ਕੁੰਦਾ ਜੀ ਇਹਦਾ। ਠੀਕ ਆ। ਇਹ ਮਾੜੀ ਜੀ ਟੇਢੀ ਗਈ ਜੋ ਭਾਈ, ਆਪਾਂ ਪਹਿਲਾਂ ਦੱਸ ਦਈਏ ਕਿ ਨਹੀਂ?
ਹਾਂਜੀ, ਪਹਿਲਾਂ ਪਹਿਲਾਂ।
ਆ ਮਾੜੀ ਜਿਹੀ ਟੇਢੀ ਹੈਗੀ ਜੋ, ਬਾਕੀ ਪਸੰਦ ਆਊਗੇ ਇਹਨੂੰ ਤਾਂ ਦੱਸ ਦਿਓ। ਠੀਕ ਹੈ, ਚੱਲੀਏ।